SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ swarntehna ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਗੱਲ ਕਰਦੇ ਹਾਂ ਜੀ। ਉਹਨਾਂ ਨੇ ਸਮੁੱਚੇ ਡੈਲੀਗੇਟ ਤੇ ਲੀਡਰਸ਼ਿਪ ਦਾ ਧੰਨਵਾਦ ਕੀਤਾ ਹੈ ਜੀ।
ਬਿਲਕੁਲ ਜੀ, ਬਿਲਕੁਲ, ਉਹਨਾਂ ਦੇ ਵੱਲੋਂ ਧੰਨਵਾਦ ਕੀਤਾ ਗਿਆ ਮੀਡੀਆ ਦੇ ਰਾਹੀਂ ਕਿ ਜਿਸ ਦਿਨ ਇਕੱਠ ਕੀਤਾ ਗਿਆ ਸੀਗਾ ਬੁਰਜ ਭਾਈ ਫੂਲਾ ਸਿੰਘ ਦੇ ਵਿੱਚ, ਤੇ ਉਹ ਕਹਿੰਦੇ ਜੀ ਉਸ ਦਿਨ ਬਹੁਤ ਵੱਡੇ ਪੱਧਰ ਦੇ ਉੱਤੇ ਡੈਲੀਗੇਟਸ ਆਏ। ਉਸ ਦਿਨ ਬਹੁਤ ਵੱਡੇ ਪੱਧਰ ਦੇ ਉੱਤੇ ਉਹ ਕਹਿੰਦੇ ਜੀ ਕਿ ਲੀਡਰਸ਼ਿਪ ਦੇ ਵੱਲੋਂ ਮਾਣ ਦਿੱਤਾ ਗਿਆ। ਉਹਨਾਂ ਨੇ ਕਿਹਾ ਜੀ ਕਿ ਅਸੀਂ ਉਸ ਸਾਰੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਾਲ ਹੀ ਉਹਨਾਂ ਨੇ ਇਹ ਗੱਲ ਕਹੀ ਆ ਕਿ ਹੁਣ ਅਸੀਂ ਭਾਈ ਅਸਲ ਆਪਦਾ ਤੱਕੜੀ ਖੋਹਣ ਵਾਲਾ ਕੰਮ ਤੇ ਅਸੀਂ ਦਫ਼ਤਰ ਲੈਣ ਵਾਲਾ ਕੰਮ ਤੇ ਅਸੀਂ ਇਹਨਾਂ ਦੇ ਕੋਲੋਂ ਸਾਰਾ ਜਿਹੜੇ ਅਧਿਕਾਰ ਹੈਗੇ ਆ, ਕਿਉਂਕਿ ਅਸੀਂ ਅਸਲ ਅਕਾਲੀ ਆ, ਇਸ ਕਰਕੇ ਅਸੀਂ ਇਹ ਸਾਰਾ ਕੁਝ ਹੁਣ ਕਰਨਾ। ਉਧਰ ਹੁਣ ਜਿਹੜੇ ਪਹਿਲਾਂ ਵਾਲੇ ਅਕਾਲੀ ਆ ਉਹ ਇਹ ਗੱਲ ਕਹਿੰਦੇ ਵੀ ਭਾਈ ਤੁਸੀਂ ਖੋਹ ਲਓ, ਲੈ ਲਓ ਸਾਰਾ ਸਮਾਨ, ਅਦਾਲਤ ਪਹੁੰਚੋ, ਵੇਲੇ ਸਿਰ ਪਹੁੰਚੋ ਤੇ ਫਿਰ ਆਪਾਂ ਅਗਲੀ ਗੱਲ ਕਰਦੇ ਹਾਂ, ਤੇ ਸਾਡੇ ਕੋਲੇ ਪੂਰਾ ਸੰਵਿਧਾਨ ਹੈਗਾ। ਸੋ ਗਿਆਨੀ ਹਰਪ੍ਰੀਤ ਸਿੰਘ ਆ ਜਿਹੜੇ ਉਹ ਆਉਂਦੇ ਸਮੇਂ ਦੇ ਵਿੱਚ ਕਿਵੇਂ ਅਸਲੀ ਸਾਬਤ ਹੋਣਗੇ ਕਿ ਸਾਡੇ ਵਾਲਾ ਅਕਾਲੀ ਦਲ ਅਸਲੀ ਹੈ, ਉਹ ਕਿਵੇਂ ਦਫ਼ਤਰ ਖੋਹਣਗੇ, ਕਿਵੇਂ ਸ਼੍ਰੋਮਣੀ ਕਮੇਟੀ ਲੈ ਲੈਣਗੇ, ਕਿਵੇਂ ਚੋਣ ਨਿਸ਼ਾਨ ਲੈ ਲੈਣਗੇ, ਇਹ ਸਮੇਂ ਦੇ ਉੱਤੇ ਨਿਰਭਰ ਕਰਦੀ ਗੱਲ ਆ ਵੀ ਉਹ ਕਰਦੇ ਕੀ ਆ। ਪਰ ਜਿੰਨਾ ਕੁ ਆਪਣਾ ਤਜਰਬਾ ਹੈਗਾ ਉਹ ਇਹ ਹੈ ਜੀ ਕਿ Bharat ਦੀਆਂ ਅਦਾਲਤਾਂ ਦੇ ਵਿੱਚ ਜਦੋਂ ਉਹ ਕੇਸ ਚਲਾ ਜਾਂਦਾ ਉਹਦੇ ਉੱਤੇ ਫਿਰ ਕਈ ਕਈ ਦਹਾਕੇ ਵੀ ਲੱਗ ਜਾਂਦੇ ਆ। ਇਹ ਕੋਈ ਇੰਨੀ ਛੇਤੀ ਮੁੱਕਣ ਵਾਲਾ ਮਸਲਾ ਨਹੀਂ ਹੈਗਾ ਕਿ ਭਾਈ ਅੱਜ ਆਪਾਂ ਅਦਾਲਤ ਦੇ ਵਿੱਚ ਪਟੀਸ਼ਨ ਪਾਈ ਤੇ ਭਾਈ ਆਪਾਂ ਕਹੀਏ ਵੀ 2 ਮਹੀਨਿਆਂ ਦੇ ਵਿੱਚ ਮਸਲਾ ਹੱਲ ਹੋ ਜਾਊਗਾ, ਕਿਉਂਕਿ ਅੱਜ ਤੱਕ ਤਾਂ ਇੱਦਾਂ ਅਦਾਲਤਾਂ ਦੇ ਵਿੱਚ ਹੋਇਆ ਨਹੀਂ। ਸੋ ਵੇਹਨੇ ਭਾਈ ਕੀ ਬਣਦਾ। ਪਰ ਗੱਲ ਇਹ ਜੀ ਕਿ ਹੁਣ ਇੱਕ ਦੂਜੇ ਦੇ ਉੱਤੇ ਸ਼ਬਦਕ ਜੰਗ ਚੱਲ ਪਈ ਆ। ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਵੀ ਉਹ ਝੂਠੇ ਆ, ਉਹ ਕਹਿੰਦੇ ਭਾਈ ਇਹ ਝੂਠੇ ਆ। ਹੁਣ ਅਸਲੀ ਤੇ ਨਕਲੀ ਦੀ ਜੰਗ ਚੱਲ ਪਈ ਆ। ਹੁਣ ਤਾਂ ਅਸਲ ਦੇ ਵਿੱਚ ਨਾਂ ਦੇ ਨਾਲ ਅਕਾਲੀ ਦਲ ਮਸ਼ਹੂਰ ਆ, ਨਹੀਂ ਤਾਂ ਉੱਦਾਂ ਪਤਾ ਵੀ ਨਹੀਂ ਲੱਗਦਾ। ਜਿਵੇਂ ਕਿ ਦੁਕਾਨਾਂ ਹੁੰਦੀਆਂ ਨਾ ਵੀ ਆਹ ਭਾਈ ਜੱਗੇ ਦੀ ਦੁਕਾਨ ਆ, ਆਹ ਦੀਪਕ ਦੀ ਦੁਕਾਨ ਆ, ਇਹ ਸੁਨੀਲ ਦੀ ਦੁਕਾਨ ਆ, ਇਹ ਕੁਮਾਰ ਦੀ ਦੁਕਾਨ ਆ, ਇਸ ਤਰੀਕੇ ਦੇ ਨਾਲ ਉਵੇਂ ਹੀ ਇਹਨਾਂ ਦਾ ਵੀ ਜਿਵੇਂ ਆਹ ਬਾਦਲਾਂ ਦਾ ਅਕਾਲੀ ਦਲ ਆ, ਇਹ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਵਾਲਾ ਹੋ ਗਿਆ, ਆਹ ਅੰਮ੍ਰਿਤਪਾਲ ਅਕਾਲੀ ਦਲ ਆ, ਆਹ ਸਿਮਰਨਜੀਤ ਮਾਨ ਅਕਾਲੀ ਦਲ ਆ। ਅੱਜ ਕੱਲ੍ਹ ਅਕਾਲੀ ਦਲਾਂ ਦੀ ਪਛਾਣ ਇਵੇਂ ਆ। ਸੋ ਅਕਾਲੀ ਦਲ ਦੇ ਵਿੱਚੋਂ ਅਕਾਲੀ ਦਲ ਇਵੇਂ ਨਿਕਲਦਾ ਜਿਵੇਂ ਕਿ ਗੁਰਦੁਆਰਾ ਕਮੇਟੀ ਦੀ ਲੜਾਈ ਤੋਂ ਬਾਅਦ ਵਿੱਚੋਂ ਇੱਕ ਨਵਾਂ ਗੁਰਦੁਆਰਾ ਨਿਕਲਿਆ ਹੁੰਦਾ। ਸੋ ਇਸ ਤਰੀਕੇ ਦੇ ਨਾਲ, ਪਰ ਸਮਾਂ ਦੱਸੂਗਾ ਗਿਆਨੀ ਹਰਪ੍ਰੀਤ ਸਿੰਘ ਕਿਹਨੂੰ Punjab ਦਾ ਮੁੱਖ ਮੰਤਰੀ ਬਣਾਉਂਦੇ ਆ, ਫੇਲ ਸਾਬਤ ਹੋ ਜਾਂਦੇ ਆ ਜਾਂ ਪਾਸ ਸਾਬਤ ਹੁੰਦੇ ਆ, ਇਹ ਆਉਂਦੇ ਕੁਝ ਕੁ ਮਹੀਨਿਆਂ ਦੇ ਵਿੱਚ। ਤੇ ਮੇਰਾ ਖਿਆਲ ਆ ਵੀ ਇਹਦੇ ਲਈ 6 ਕੁ ਮਹੀਨੇ ਲੱਗਣਗੇ, 6 ਮਹੀਨੇ ਵਿੱਚ ਤਸਵੀਰ ਸਾਫ਼ ਹੋਊਗੀ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਸਿੱਖਿਆ ਮੰਤਰੀ ਸਾਹਿਬ ਹਰਜੋਤ ਸਿੰਘ ਬੈਂਸ ਹੋਰਾਂ ਦੀ ਧਾਰਮਿਕ ਸਜ਼ਾ ਪੂਰੀ ਹੋ ਗਈ ਹੈ ਤੇ ਹੁਣ ਉਹ ਦਰਬਾਰ ਸਾਹਿਬ ਪਹੁੰਚੇ ਨੇ ਜੀ।
ਬਿਲਕੁਲ ਜੀ ਬਿਲਕੁਲ, ਆਪਾਂ ਜਾਣਦੇ ਕਿ ਸਿੱਖਿਆ ਮੰਤਰੀ Punjab ਦੇ ਹਰਜੋਤ ਸਿੰਘ ਬੈਂਸ ਹੋਰਾਂ ਨੂੰ ਇਹ ਧਾਰਮਿਕ ਸੇਵਾ ਲਾਈ ਗਈ ਸੀ, ਇਸ ਕਰਕੇ ਕਿਉਂਕਿ ਇਹ ਜਿਹੜਾ ਸ਼੍ਰੀਨਗਰ ਦੇ ਵਿੱਚ ਗਏ ਸੀਗੇ, ਜਦੋਂ ਉੱਥੇ ਸਮਾਗਮ ਹੋਇਆ ਸੀਗਾ ਤੇ ਉਸ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮ ਦੇ ਵਿੱਚ ਤੇ ਉੱਥੇ Punjabi ਗਾਣੇ ਗਾਏ ਗਏ ਸੀ ਵੀਰ ਸਿੰਘ ਗਾਇਕ ਦੇ ਵੱਲੋਂ, ਤੇ ਉੱਥੇ ਫਿਰ ਮੁੱਖ ਮਹਿਮਾਨ ਦੇ ਤੌਰ ਦੇ ਉੱਤੇ ਹਰਜੋਤ ਸਿੰਘ ਬੈਂਸ ਹੋਰੀ ਸੀ। ਤੇ ਫਿਰ ਇਹਨਾਂ ਦਾ ਵਿਵਾਦ ਪੈਦਾ ਹੋਇਆ ਤੇ ਇਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਬੁਲਾਇਆ ਸੀ ਤੇ ਇਹ ਉੱਥੇ ਪਹੁੰਚੇ ਵੀ ਸੀ। ਤੇ ਹੁਣ ਉਸ ਤੋਂ ਬਾਅਦ ਖਬਰ ਆਈ ਹੈ ਕਿ ਭਾਈ ਇਹਨਾਂ ਨੇ ਜਿਹੜੀਆਂ ਉਸ ਦਿਨ ਧਾਰਮਿਕ ਸੇਵਾਵਾਂ ਲਾਈਆਂ ਗਈਆਂ ਸੀ ਉਹ ਸਾਰੀਆਂ ਪੂਰੀਆਂ ਕਰ ਲਈਆਂ, ਦਿੱਲੀ ਦੇ ਵਿੱਚ ਜਾ ਕੇ ਵੀ ਜੋੜੇ ਸਾਫ਼ ਕਰ ਲਏ, Punjab ਦੇ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਇਹਨਾਂ ਨੇ ਪੈਦਲ ਜਾ ਕੇ ਵੀ ਆਪਣੀ ਸੇਵਾ ਨਿਭਾ ਲਈ ਆ। ਸੋ ਇਹਨਾਂ ਨੇ ਬਾਕੀ ਸਾਰੇ ਕੰਮਕਾਜ ਕਰ ਲਏ ਤੇ ਕੱਲ੍ਹ ਜਦੋਂ ਇਹ ਸੇਵਾ ਦੀ ਸਮਾਪਤੀ ਹੋਈ ਆ ਉਦੋਂ ਦਰਬਾਰ ਸਾਹਿਬ ਦੇ ਵਿੱਚ ਪਹੁੰਚੇ ਆ, 1100 ਰੁਪਏ ਦੀ ਇਹਨਾਂ ਨੇ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਤੀ ਆ, ਆਪਣੀ ਇੱਕ ਮਹੀਨੇ ਦੀ ਤਨਖਾਹ ਸੇਵਾ ਦੇ ਵਿੱਚ ਦਿੱਤੀ ਆ। ਤੇ ਮੇਰਾ ਖਿਆਲ ਹੈ ਜੇ ਮੈਂ ਗਲਤ ਨਾ ਹੋਵਾਂ ਤਾਂ 20 ਲੱਖ ਰੁਪਏ ਇਹਨਾਂ ਦੇ ਵੱਲੋਂ ਸੜਕਾਂ ਦੀ ਮੁਰੰਮਤ ਤੇ ਸਾਂਭ ਸੰਭਾਲ ਦੇ ਲਈ ਵੀ ਦਿੱਤੇ ਗਏ ਆ। ਸੋ ਇਹ ਇਹਨਾਂ ਨੇ ਵੇਰਵਾ ਜਿਹੜਾ ਸਾਹਮਣੇ ਆਇਆ। ਸੋ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਜੋ ਮੈਨੂੰ ਗੁਰੂ ਦੇ ਦਰ ਦੇ ਉੱਤੇ ਸੇਵਾ ਲੱਗੀ ਸੀ ਤੇ ਮੈਂ ਧੰਨਵਾਦੀ ਹਾਂ, ਉਹ ਸੇਵਾ ਨਿਭਾਉਣ ਦਾ ਮੌਕਾ ਮਿਲਿਆ ਤੇ ਜੋ ਵੀ ਗੱਲ ਹੋਈ ਸੀ ਉਹ ਕਹਿੰਦੇ ਜੀ ਅਸੀਂ ਆਪਦੀ ਸੇਵਾ ਉਸ ਰੂਪ ਦੇ ਵਿੱਚ ਨਿਭਾ ਲਈ ਆ। ਸੋ ਆਹ ਗੱਲਾਂ ਸਾਹਮਣੇ ਆਈਆਂ ਜੀ।
ਜੀ ਤੇ ਟਹਿਣਾ ਸਾਹਿਬ, ਜਿਹੜਾ ਇੱਕੋ ਖਬਰ ਚੱਲ ਰਹੀ ਸੀ ਕਿ Punjab ਦੇ ਵਿੱਚ ਜ਼ਮੀਨਾਂ ਦੇ ਕਲੈਕਟਰ ਰੇਟ ਵਧਣਗੇ, ਉਹ ਫੈਸਲਾ ਕਹਿੰਦੇ ਫਿਲਹਾਲ ਟਾਲ ਦਿੱਤਾ ਗਿਆ ਜੀ।
ਬਿਲਕੁਲ ਜੀ ਬਿਲਕੁਲ, ਉਹ ਫੈਸਲਾ ਫਿਲਹਾਲ ਟਾਲ ਦਿੱਤਾ ਗਿਆ ਕਿਉਂਕਿ Punjab ਸਰਕਾਰ ਦੀ ਬਦਖੋਹੀ ਇਸ ਵੇਲੇ ਪਹਿਲਾਂ ਹੀ ਵੱਖ-ਵੱਖ ਵਿਸ਼ਿਆਂ ਕਰਕੇ ਬਹੁਤ ਹੋ ਰਹੀ ਆ। ਆਹ ਲੈਂਡ ਪੂਲਿੰਗ ਨੀਤੀ ਦੇ ਕਰਕੇ Punjab ਦੀ ਸਰਕਾਰ ਆ ਜਿਹੜੀ ਉਹ ਲਗਾਤਾਰ ਘਿਰੀ ਹੋਈ ਆ। ਲੈਂਡ ਪੂਲਿੰਗ ਨੀਤੀ ਦੇ ਕਰਕੇ ਸਰਕਾਰ ਨੂੰ ਸਮਝ ਨਹੀਂ ਆਉਂਦੀ ਵੀ ਭਾਈ ਅਸੀਂ ਕੀ ਕਰੀਏ ਤੇ ਕੀ ਨਾ ਕਰੀਏ, ਕਿਉਂਕਿ ਪਹਿਲਾਂ ਸਾਰੇ ਸਿਫਤਾਂ ਕਰੀ ਗਏ, ਇਹ ਨੀਤੀ ਬਹੁਤ ਵਧੀਆ ਹੈ, ਨੀਤੀ ਕਿਸਾਨ ਨੂੰ ਸਮਝ ਆਵੇਗੀ, ਨੀਤੀ ਕਿਸਾਨ ਦਾ ਫਾਇਦਾ ਕਰੇਗੀ, ਫਲਾਂ ਕਰੇਗੀ, ਢੀਕ ਕਰੇਗੀ। ਤੇ ਹੁਣ ਹਾਲਾਤ ਬਦਲ ਗਏ। ਹੁਣ ਜਦੋਂ ਲੈਂਡ ਪੂਲਿੰਗ ਨੀਤੀ ਵਾਪਸ ਲੈਣੀ ਪਈ ਤਾਂ ਉਹ ਜਿਹੜੇ ਨੇਤਾ ਦੱਸਦੇ ਸੀ ਇਹਦੇ ਫਾਇਦੇ, ਉਹ ਹੁਣ ਬਿਲਕੁਲ ਛਾਂ-ਛੀ ਹੋ ਗਏ ਆ, ਉਹ ਹੁਣ ਕਿਤੇ ਲੱਭਦੇ ਨਹੀਂ ਹੈਗੇ। ਸੋ ਇਸੇ ਤਰੀਕੇ ਦੇ ਨਾਲ ਹੀ ਹੁਣ ਜਦੋਂ ਕਿਸਾਨ ਗੁੱਸੇ ਦੇ ਵਿੱਚ ਆ ਤੇ ਕਿਸਾਨ ਆ ਜਿਹੜੇ ਉਹ ਤਾਜ਼ਾ ਤਾਜ਼ਾ ਰਿਐਕਟ ਕਰਕੇ ਹਟੇ ਲੈਂਡ ਪੂਲਿੰਗ ਨੀਤੀ ਦੇ ਉੱਤੇ, ਤੇ Punjab ਦੀ ਸਰਕਾਰ ਨਹੀਂ ਚਾਹੁੰਦੀ ਵੀ ਨਾਲ ਦੀ ਨਾਲ ਇੱਕ ਹੋਰ ਕਜੀਆ ਸਹੇੜ ਲਈਏ। ਸੋ ਇਸ ਕਰਕੇ ਜਿਹੜੇ ਕਲੈਕਟਰ ਰੇਟ ਕੁਝ ਜ਼ਿਲ੍ਹਿਆਂ ਦੇ ਵਿੱਚ ਵਧਾਏ ਜਾਣੇ ਸੀ ਜ਼ਮੀਨਾਂ ਦੇ, ਤੇ ਉਹਦੇ ਵਿੱਚ ਕਹਿੰਦੇ ਜੀ ਫਿਲਹਾਲ ਰੋਕ ਲਾ ਦਿੱਤੀ ਗਈ ਆ। ਉਹਦਾ Punjab ਦੇ ਵਿੱਚ 7000 ਕਰੋੜ ਰੁਪਏ ਤੋਂ ਵੱਧ ਦਾ ਮਾਲੀਆ ਇੱਕ ਸਾਲ ਦੇ ਵਿੱਚ ਸਟੈਂਪ ਡਿਊਟੀ ਤੇ ਰਜਿਸਟ੍ਰੇਸ਼ਨ ਫੀਸ ਦੇ ਰੂਪ ਦੇ ਵਿੱਚ ਇਕੱਤਰ ਕਰਨ ਦਾ ਪਲਾਨ ਹੈਗਾ। ਤੇ ਪਿਛਲੀ ਵਾਰੀ ਮੇਰੇ ਖਿਆਲ 56-5700 ਕਰੋੜ ਸੀਗਾ, ਉਹਦੇ ਵਿੱਚ ਮਤਲਬ ਵਾਧਾ ਕਰਨ ਦੀ ਯੋਜਨਾ। ਪਰ ਹੁਣ ਕਿਉਂਕਿ ਕਿਸਾਨ ਭੜਕੇ ਵੇ ਆ ਤੇ ਕਿਸਾਨ ਹੋਰ ਨਾ ਕਿਤੇ ਭੜਕਾਹਟ ਦੇ ਵਿੱਚ ਆਉਣ, ਇਸ ਕਰਕੇ ਸਰਕਾਰ ਨੇ ਵਕਤੀ ਤੌਰ ਦੇ ਉੱਤੇ, ਆਰਜ਼ੀ ਤੌਰ ਦੇ ਉੱਤੇ ਇਹਦੇ ਉੱਤੇ ਰੋਕ ਲਾਈ ਆ। ਹਾਲਾਂਕਿ Punjab ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਕੁਝ ਪਹਿਲਾਂ ਹੀ ਚੱਲ ਰਿਹਾ, ਜਾਣੀ ਕਿ ਵਧੇ ਹੋਏ ਰੇਟਾਂ ਦੇ ਮੁਤਾਬਕ ਪਹਿਲਾਂ ਰਜਿਸਟਰੀਆਂ ਹੁੰਦੀਆਂ, ਪਰ ਜਿੱਥੇ-ਜਿੱਥੇ ਨਹੀਂ ਸੀ ਹੋਇਆ ਤੇ ਉਸ ਉਸ ਥਾਂ ਦੇ ਉੱਤੇ ਰੋਕ ਦਿੱਤਾ ਗਿਆ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਇੱਕ ਹੋਰ ਖਬਰ ਆਈ ਹੈ ਜੀ ਕਿ ਸੁਖਪਾਲ ਸਿੰਘ ਖਹਿਰਾ ਹੋਰਾਂ ਦੇ ਜ਼ਮਾਨਤ ਅਰਜ਼ੀ ਵਾਪਸ ਲੈਣ ਦੇ ਚਰਚੇ ਹੋ ਰਹੇ ਨੇ ਬਹੁਤ ਜ਼ਿਆਦਾ।
ਦੇਖੋ ਜੀ, ਕੱਲ੍ਹ ਨਾ ਉਹਨਾਂ ਨੇ ਸੁਖਪਾਲ ਸਿੰਘ ਖਹਿਰਾ ਨੇ ਇਹ ਗੱਲ ਕਹੀ ਆ ਕਿ ਵਿਕਾਊ ਮੀਡੀਆ ਜਿਹੜਾ ਉਹਨੇ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਆ। ਉਹਨੇ ਇਹ ਗੱਲ ਕਹੀ ਹੈ ਜੀ, ਸਵੇਰ ਦੇ ਵੇਲੇ ਤੋਂ ਵੱਖ-ਵੱਖ ਟੀਵੀ ਚੈਨਲ ਕੀ ਖਬਰ ਚਲਾਉਂਦੇ ਆ, ਸੁਖਪਾਲ ਸਿੰਘ ਖਹਿਰਾ ਨੂੰ ਗ੍ਰਿਫਤਾਰੀ ਦਾ ਖਤਰਾ, ਕਿਸੇ ਵੀ ਵੇਲੇ ਹੋ ਸਕਦੀ ਹੈ ਖਹਿਰੇ ਦੀ ਗ੍ਰਿਫਤਾਰੀ। ਉਹ ਕਹਿੰਦੇ ਜੀ ਮੇਰੀ ਗ੍ਰਿਫਤਾਰੀ ਕਿਵੇਂ ਹੋ ਜੂਗੀ, ਮੈਨੂੰ ਤਾਂ ਸੁਪਰੀਮ ਕੋਰਟ ਨੇ ਪਹਿਲਾਂ ਹੀ ਜ਼ਮਾਨਤ ਦਿੱਤੀ ਹੋਈ ਹੈ, ਨਿਯਮਤ ਜ਼ਮਾਨਤ ਮਿਲੀ ਵੀ ਆ, ਸੁਪਰੀਮ ਕੋਰਟ ਨੇ ਮੈਨੂੰ ਜ਼ਮਾਨਤ ਦਿੱਤੀ ਹੋਈ ਆ, ਇਹੋ ਜਿਹੀ ਗੱਲ ਕੋਈ ਨਹੀਂ ਗੀ। ਤੇ ਵਿਕਾਊ ਮੀਡੀਆ ਦੇ ਵੱਲੋਂ ਇਸ ਗੱਲ ਨੂੰ ਪ੍ਰਚਾਰ ਦਿੱਤਾ ਗਿਆ, ਉਹਨਾਂ ਨੇ ਆਹ ਗੱਲ ਆਖੀ ਆ। ਉਹ ਕਹਿੰਦੇ ਦੇਖੋ ਜੀ ਕਿ ਮੈਨੂੰ ਇਸ ਗੱਲ ਦਾ ਡਰ ਸੀ ਕਿ ਭਾਈ ਇਹ ਕਿਸੇ ਹੋਰ ਕੇਸ ਦੇ ਵਿੱਚ ਮੇਰੀ ਝੂਠੀ ਗ੍ਰਿਫਤਾਰੀ ਕਰਨਗੇ, ਵੀ ਇਹਨੂੰ ਆਪਾਂ ਬੋਲਣ ਤੋਂ ਰੋਕੀਏ। ਮੈਂ ਅਦਾਲਤ ਦੇ ਵਿੱਚ ਅਗਾਊਂ ਜ਼ਮਾਨਤ ਦੀ ਅਰਜ਼ੀ ਪਾਤੀ। ਅਗਾਊਂ ਜ਼ਮਾਨਤ ਦੀ ਅਰਜ਼ੀ ਪਾਉਣਾ, ਅਦਾਲਤ ਦਾ ਦਰਵਾਜ਼ਾ ਖੜਕਾਉਣਾ, ਇਹ ਮੇਰਾ ਰਾਈਟ ਆ, ਇਹ ਕਿਸੇ ਦਾ ਵੀ ਰਾਈਟ ਹੁੰਦਾ। ਉਹ ਕਹਿੰਦੇ ਜੀ ਕਿ ਅਦਾਲਤ ਦੇ ਵਿੱਚ ਸਰਕਾਰੀ ਵਕੀਲ ਨੇ ਗੱਲ ਕਹੀ ਕਿ ਸੁਖਪਾਲ ਸਿੰਘ ਖਹਿਰਾ ਦੇ ਬਾਰੇ ਕੋਈ ਵੀ ਇਹੋ ਜਿਹੀ ਗ੍ਰਿਫਤਾਰੀ ਵਾਲੀ ਖਬਰ ਨਹੀਂ ਗੀ, ਸੁਖਪਾਲ ਸਿੰਘ ਖਹਿਰਾ ਨੂੰ ਕੋਈ ਗ੍ਰਿਫਤਾਰ ਨਹੀਂ ਕੀਤਾ ਗਿਆ। ਇਸ ਕਰਕੇ ਅਦਾਲਤ ਨੇ ਗੱਲ ਕਹੀ ਹੈ ਵੀ ਭਾਈ ਜਦੋਂ ਇਹ ਕੇਸ ਹੀ ਹੈ ਨਹੀਂਗਾ ਤੇ ਫਿਰ ਇਹ ਗੱਲ ਖਤਮ ਹੁੰਦੀ ਆ। ਉਹ ਕਹਿੰਦੇ ਜੀ ਮੈਂ ਅਰਜ਼ੀ ਲਾਈ ਸੀ, ਅਦਾਲਤ ਦੇ ਵਿੱਚ ਉੱਤਰ ਆ ਗਿਆ, ਵਕੀਲ ਦੇ ਰਾਹੀਂ ਜੱਜ ਸਾਹਿਬ ਨੇ ਦਿੱਤਾ, ਤੇ ਭਾਈ ਇਹਨਾਂ ਨੇ ਇਹ ਖਬਰ ਚਲਾਤੀ ਮੀਡੀਆ ਨੇ ਕਿ ਸੁਖਪਾਲ ਸਿੰਘ ਖਹਿਰਾ ਦੀ ਗ੍ਰਿਫਤਾਰੀ ਛੇਤੀ ਹੋ ਜਾਣੀ ਆ, ਬਸ ਹੁਣ ਤਾਂ ਕੁਝ ਮਿੰਟਾਂ ਬਾਅਦ ਹੀ ਗ੍ਰਿਫਤਾਰੀ ਹੋਣ ਲੱਗੀ ਆ। ਉਹ ਕਹਿੰਦੇ ਜੀ ਇਹਨਾਂ ਨੇ ਇਹ ਗੱਲ ਪ੍ਰਚਾਰੀ ਜਾਣਬੁੱਝ ਕੇ। ਉਹਨਾਂ ਨੇ ਤਾਂ ਇਹ ਵੀ ਗੱਲ ਕਹੀ ਹੈ ਵੀ ਜਿਹੜੇ ਮੀਡੀਆ ਨੇ ਆਹ ਆਹ ਗੱਲਾਂ ਕਹੀਆਂ, ਮੈਂ ਉਹਨਾਂ ਦੇ ਉੱਤੇ ਬਣਦੀ ਸਰਦੀ ਹੁਣ ਕਾਨੂੰਨੀ ਕਾਰਵਾਈ ਕਰਨ ਲੱਗਾ। ਉਹਨਾਂ ਨੇ ਆਹ ਗੱਲਾਂ ਕਹੀਆਂ। ਸੋ ਵੇਹਨੇ ਭਾਈ ਕੀ ਬਣਦਾ ਵੀ ਉਹ ਕੀ ਕਾਰਵਾਈ ਕਰਦੇ ਕੀ ਨਹੀਂ ਕਰਦੇ, ਪਰ ਕੁੱਲ ਮਿਲਾ ਕੇ 100 ਹੱਥ ਰੱਸਾ ਤੇ ਸਿਰੇ ਤੇ ਗੰਢ। ਗੱਲ ਇਹ ਆ ਵੀ ਸਾਡਾ ਜਿਹੜਾ ਭਾਰਤੀ ਮੀਡੀਆ ਤੇ ਖਾਸ ਕਰਕੇ ਸਾਡਾ Punjabi ਮੀਡੀਆ, ਇਹ ਦਫਾ ਪੱਟਣ ਲੱਗਾ ਵੀ ਬਹੁਤ ਸਕਿੰਟ ਹੀ ਲਾਉਂਦਾ ਕੁਛ ਕੁ। ਕਿਉਂਕਿ ਤੁਸੀਂ ਦੇਖੋ ਵੀ ਇੱਕ ਜੈਸਿਕਾ ਵਾਲੀ ਵੀਡੀਓ ਜਿਹੜੀ ਉਹ ਵਾਇਰਲ ਹੋਈ ਵੀ ਹੈ ਸੋਸ਼ਲ ਮੀਡੀਆ ਦੇ ਉੱਤੇ। ਉਹਦੇ ਵਿੱਚ ਇਹ ਹੈ ਜੀ ਕਿ ਦੁਬਈ ਦੇ ਵਿੱਚ ਇੱਕ ਸ਼ੋਅ ਹੋ ਰਿਹਾ, ਦੁਬਈ ਦੇ ਸ਼ੋਅ ਦੇ ਵਿੱਚ ਤੇ ਉਹ ਡੋਲਫਿਨ ਸ਼ੋਅ ਆ ਜਿਹੜਾ, ਉਹਦੇ ਵਿੱਚ ਕਹਿੰਦੇ ਜੀ ਡੋਲਫਿਨ ਆ ਜਿਹੜੀ ਉਹ ਜੈਸਿਕਾ ਨਾਂ ਦੀ ਕੁੜੀ ਨੂੰ ਨਿਗਲ ਗਈ। ਜਿਹੜੀ ਕੁੜੀ ਨੇ ਟ੍ਰੇਨਿੰਗ ਦਿੱਤੀ ਸੀ ਇਸ ਵੇਲ ਨੂੰ, ਡੋਲਫਿਨ ਨੂੰ, ਉਹ ਕੁੜੀ ਨੂੰ ਖਾ ਗਈ ਆ, ਉਹ ਕੁੜੀ ਨੂੰ ਨਿਗਲ ਗਈ ਆ। ਜਦ ਕਿ ਇਹ ਸੱਚਾਈ ਹੈ ਹੀ ਨਹੀਂ ਗੀ। ਪੰਜਾਬੀਆਂ ਨੇ ਤਾਂ ਰਿਪ ਲਿਖ ਲਿਖ ਕੇ ਤੇ ਹਨੇਰੀ ਲਿਆਂਦੀ ਪਈ ਆ। Punjabi ਤਾਂ ਵੌਇਸ ਓਵਰ ਕਰ ਕਰਕੇ ਮੀਡੀਆ ਵੀ ਖਬਰਾਂ ਪੇਸ਼ ਕਰ ਰਿਹਾ। ਦੇਖੋ ਜੀ, ਪਸ਼ੂ ਪੰਛੀਆਂ ਤੇ ਕਦੇ ਯਕੀਨ ਨਹੀਂ ਕੀਤਾ ਜਾ ਸਕਦਾ, ਜਿੰਨਾ ਮਰਜ਼ੀ ਤੁਸੀਂ ਇਹਨਾਂ ਦਾ ਕਰ ਲਓ, ਜਿੰਨੀ ਮਰਜ਼ੀ ਟ੍ਰੇਨਿੰਗ ਦੇ ਦਿਓ, ਪਰ ਇਹ ਇੱਕ ਨਾ ਇੱਕ ਦਿਨ ਇਨਸਾਨ ਦਾ ਨੁਕਸਾਨ ਕਰ ਹੀ ਜਾਂਦੇ ਨੇ। ਜਦ ਕਿ ਹਕੀਕਤ ਇਹ ਹੈ ਕਿ ਦੁਬਈ ਦੇ ਵਿੱਚ ਕੋਈ ਡੋਲਫਿਨ ਨੇ ਕੁੜੀ ਨਹੀਂ ਖਾਧੀ, ਕੋਈ ਟ੍ਰੇਨਰ ਨੂੰ ਕੁੜੀ ਨੇ ਨਹੀਂ ਖਾਧਾ, ਪਰ ਪੰਜਾਬੀਆਂ ਦੇ ਕੋਲੇ ਕੋਈ ਵਿਸ਼ਾ ਹੈ ਨਹੀਂ ਸੀਗਾ, ਇਸ ਕਰਕੇ ਉਹਨਾਂ ਨੇ ਇੱਧਰਲੇ ਪਾਸੇ ਵੀ ਹਨੇਰੀ ਲਿਆਂਦੀ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਹ ਨਵਾਂ ਵਿਸ਼ਾ ਲੱਭ ਗਿਆ। ਖੈਰ, ਉਧਰ ਕਹਿੰਦੇ 15 ਰੁਪਈਆਂ 'ਚ ਸਿਰਫ ਲੁਧਿਆਣੇ ਵਾਲਾ ਟੋਲ ਪਲਾਜ਼ਾ ਪਾਰ ਹੋ ਜਾਊਗਾ ਹੁਣ, ਇਹ ਤਾਂ ਬੜੀ ਵੱਡੀ ਰਾਹਤ ਵਾਲੀ ਖਬਰ ਹੈ।
ਦੇਖੋ ਜੀ, ਇਹਦੇ ਵਿੱਚ ਕੁਝ ਸ਼ਰਤਾਂ ਵੀ ਆ। 15 ਅਗਸਤ ਤੋਂ ਯਾਨੀ ਕਿ ਕੱਲ੍ਹ ਤੋਂ ਐਨੂਅਲ ਫਾਸਟੈਗ ਪਾਸ ਬਣੂਗਾ। ਜੇ ਮੰਨ ਲਓ ਤੁਸੀਂ ਵੀ ਬਣਾਉਣਾ ਹੋਵੇ ਜਾਂ ਮੈਂ ਬਣਾਉਣਾ ਹੋਵੇ ਤਾਂ ਫਾਸਟੈਗ ਐਨੂਅਲ ਪਾਸ ਬਣਨਾ। ਉਹ 3000 ਰੁਪਈਏ ਦੇ ਵਿੱਚ ਆਪਾਂ ਇੱਕ ਸਾਲ ਦੇ ਵਿੱਚ 365 ਦਿਨ ਦੇ ਵਿੱਚ 200 ਟੋਲ ਕ੍ਰੋਸਿੰਗ ਕਰ ਸਕਦੇ ਹਾਂ, ਦੋ ਵਾਰ ਟੋਲ ਪਾਰ ਕਰ ਸਕਦੇ ਹਾਂ। ਪਰ ਇਹ ਟੋਲ ਪਾਰ ਕਰ ਸਕਦੇ ਹਾਂ 3000 ਰੁਪਈਏ ਦੇ ਪਾਸ ਦੇ ਵਿੱਚ ਨੈਸ਼ਨਲ ਟੋਲ ਪਲਾਜ਼ੇ। ਹਰ ਸੂਬੇ ਦੇ ਵਿੱਚ ਨੈਸ਼ਨਲ ਤੇ ਸਟੇਟ ਟੋਲ ਪਲਾਜ਼ੇ ਹੁੰਦੇ ਆ। ਜੇ ਮੰਨ ਲਓ ਉਦਾਹਰਨ ਦੇ ਤੌਰ ਤੇ ਤੁਸੀਂ ਜਾਂ ਮੈਂ ਇਹ ਨੈਸ਼ਨਲ ਟੋਲ ਪਲਾਜ਼ੇ ਵਾਲਾ ਪਾਸ ਲੈ ਲਓ 3000 ਰੁਪਈਏ ਦੇ ਵਿੱਚ, ਤਾਂ ਆਪਾਂ 200 ਟੋਲ ਪਾਰ ਕਰ ਸਕਦੇ ਨੈਸ਼ਨਲ। ਸਟੇਟ ਇਹਦੇ ਵਿੱਚ ਨਹੀਂ ਆਉਂਦੇ, ਸਟੇਟ ਦੇ ਤੁਹਾਨੂੰ ਵੱਖਰੇ ਪੈਸੇ ਦੇਣੇ ਪੈਣੇ ਆ। ਪਰ ਕਿਉਂਕਿ ਲੁਧਿਆਣੇ ਵਾਲਾ toll plaza national toll plaza, ਇਸ ਕਰਕੇ ਇਹ ਆਪਾਂ ਜੇ ਅਨੁਪਾਤ ਕੱਢੀਏ ਵੀ 200 ਟੋਲ ਪਲਾਜ਼ਾ 3000 ਰੁਪਈਏ 'ਚ ਪਾਰ ਕਰਨਾ, ਤਾਂ ਇਹਦਾ ਮਤਲਬ ਇਹ ਜੀ ਕਿ 15 ਰੁਪਈਆਂ ਦੇ ਵਿੱਚ ਇਹ ਇੱਕ ਵਾਰ ਪਾਰ ਹੋ ਜਾਊਗਾ, ਜਿਹੜਾ ਕਿ ਇਸ ਵੇਲੇ 245 ਰੁਪਈਆਂ ਦੇ ਵਿੱਚ ਇੱਕ ਵਾਰ ਪਾਰ ਹੁੰਦਾ, ਕਿਉਂਕਿ ਲੁਧਿਆਣੇ ਵਾਲਾ ਟੋਲ ਪਲਾਜ਼ਾ ਸਭ ਤੋਂ ਮਹਿੰਗਾ। ਸੋ ਇਹ ਹੈ ਜੀ ਕਿ ਜੇ ਤਾਂ ਕਿਸੇ ਨੇ ਵਾਰ-ਵਾਰ ਹੋਰ ਸੂਬਿਆਂ ਦੇ ਵਿੱਚ ਜਾਣਾ ਹੋਵੇ, ਵੱਧ ਨੈਸ਼ਨਲ ਟੋਲ ਪਲਾਜ਼ੇ ਵਰਤੋਂ ਕਰਨੇ ਹੋਣ, ਫਿਰ ਤਾਂ ਇਸ ਪਾਸ ਦਾ ਫਾਇਦਾ। ਹਾਂ, ਇਹਦੇ ਵਿੱਚ ਇਹ ਵੀ ਆ ਵੀ ਤੁਸੀਂ ਇਕੱਲੀ ਘਰੇਲੂ ਕਾਰ, ਜੀਪ ਤੇ ਵੈਨ, ਘਰੇਲੂ ਵਰਤੋਂ ਯੋਗ ਆ ਜਿਹੜੀਆਂ, ਇਹਨਾਂ ਚੀਜ਼ਾਂ ਦੇ ਲਈ ਆ ਇਹ ਪਾਸ। ਇਹ ਨਹੀਂ ਵੀ ਤੁਹਾਡੇ ਕੋਲ ਟੈਕਸੀ ਹੋਵੇ ਤੇ ਤੁਸੀਂ ਦਿੱਲੀ ਵੀ ਜਾਣਾ ਹੋਵੇ ਤੇ ਤੁਸੀਂ ਕਲਕੱਤੇ ਵੀ ਜਾਣਾ ਹੋਵੇ, ਉਹਦੇ ਤੇ ਨਹੀਂ ਚੱਲਦਾ ਇਹ। ਟੈਕਸੀ ਪੀਲੇ ਨੰਬਰ ਵਾਲੀ ਗੱਡੀ ਤੇ ਨਹੀਂ ਚੱਲਦਾ, ਘਰੇਲੂ ਵਰਤੋਂ ਵਾਲੀ ਕਾਰ ਤੇ ਚੱਲਦਾ। ਕੋਈ ਬੱਸ ਤੇ, ਕੋਈ ਟਰੱਕ ਤੇ, ਕਿਸੇ ਹੋਰ ਚੀਜ਼ ਤੇ ਨਹੀਂ ਚੱਲਦਾ। ਇਹ ਸਿਰਫ ਘਰੇਲੂ ਵਾਹਨ ਦੇ ਉੱਤੇ ਉਹਨਾਂ ਨੇ ਕਿਹਾ ਹੈਗਾ ਵੀ ਭਾਈ ਇੱਕ ਸਾਲ ਦੇ ਵਿੱਚ 365 ਦਿਨ, 200 ਟੋਲ ਕ੍ਰੋਸਿੰਗ, 3000 ਰੁਪਈਆ ਤੇ ਨੈਸ਼ਨਲ ਟੋਲ ਪਲਾਜ਼ਾ, ਬਿਲਕੁਲ ਸਟੇਟ ਨਹੀਂ ਇਹਦੇ ਵਿੱਚ ਆਉਂਦਾ। ਸੋ ਉਹਦੇ ਲਈ ਇਹ ਰਾਹਤ ਵਾਲੀ ਗੱਲ ਆ, ਜਿਹੜੇ ਲੋਕ ਅਕਸਰ ਹੀ ਆਪਣੀ ਨਿੱਜੀ ਘਰੇਲੂ ਗੱਡੀ ਦੇ ਉੱਤੇ ਵੱਖ-ਵੱਖ ਸੂਬਿਆਂ 'ਚ ਜਾਂਦੇ ਆ, ਵੱਧ ਨੈਸ਼ਨਲ ਟੋਲ ਪਲਾਜ਼ਾ ਪਾਰ ਕਰਦੇ ਆ, ਜਿਨ੍ਹਾਂ ਨੂੰ ਵੱਧ ਜਿਹੜਾ ਉਹ ਟੈਕਸ ਪੈਂਦਾ ਹੈਗਾ, ਉਹਨਾਂ ਵਾਸਤੇ ਫਾਇਦੇਮੰਦ ਹੈਗਾ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਰਾਹੁਲ ਗਾਂਧੀ ਹੋਰਾਂ ਦੀ ਗੱਲ ਕਰਦੇ ਹਾਂ ਜੀ। ਅਦਾਲਤ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੇਰੀ ਜਾਨ ਨੂੰ ਖਤਰਾ ਹੈ। ਕਿਹਦੇ ਤੋਂ ਖਤਰਾ ਪੈਦਾ ਹੋ ਗਿਆ?
ਦੇਖੋ, ਇਹਨਾਂ ਦਾ ਵਕੀਲ ਦੇ ਵੱਲੋਂ ਨਾ ਲੰਘੇ ਕੱਲ ਅਦਾਲਤ ਦੇ ਵਿੱਚ ਇੱਕ ਅਰਜ਼ੀ ਦਿੱਤੀ ਗਈ ਸੀ ਕਿ ਭਾਈ ਇਹਨਾਂ ਦੀ ਜਾਨ ਨੂੰ ਖਤਰਾ, ਕਿਉਂਕਿ ਵੀਰ ਸਾਵਰਕਰ ਦੇ ਮਾਮਲੇ ਦੇ ਉੱਤੇ ਇਹਨਾਂ ਨੇ ਬਿਆਨ ਦਿੱਤਾ ਸੀ ਕੁਝ ਸਾਲ ਪਹਿਲਾਂ, ਤੇ ਉਸ ਮਾਮਲੇ ਦੇ ਵਿੱਚ ਕੁਝ ਲੋਕਾਂ ਦੇ ਵੱਲੋਂ ਇਹਨਾਂ ਦੇ ਉੱਤੇ ਮਾਣਹਾਨੀ ਦਾ ਕੇਸ ਦਰਜ ਕਰਵਾਇਆ ਗਿਆ ਪੂਣੇ ਦੀ ਅਦਾਲਤ ਦੇ ਵਿੱਚ। ਪਰ ਹੁਣ ਇਹਨਾਂ ਨੇ ਤੇ ਮਹੱਤਵਪੂਰਨ ਗੱਲ ਹੋਰ ਕਹੀ ਆ। ਗੱਲ ਇਹ ਕਹੀ ਆ ਇਹਨਾਂ ਨੇ, ਇਹ ਇਹਨਾਂ ਦੇ ਵਕੀਲ ਨੇ, ਇਹਨਾਂ ਦੀ ਜਿਹੜੀ ਪਾਰਟੀ ਦੇ ਇੱਕ ਨੇਤਾ ਨੇ ਗੱਲ ਕਹੀ ਹੈ ਕਿ ਜਿਹੜੇ ਵਕੀਲ ਸਾਹਿਬ ਨੇ ਸਾਡੇ, ਉਹਨਾਂ ਨੇ ਅਦਾਲਤ ਦੇ ਵਿੱਚ ਅਰਜ਼ੀ ਦਿੱਤੀ ਕਿ ਰਾਹੁਲ ਗਾਂਧੀ ਦੀ ਜਾਨ ਨੂੰ ਖਤਰਾ, ਰਾਹੁਲ ਗਾਂਧੀ ਕਿਉਂਕਿ ਹੁਣ ਵੋਟ ਦੇ ਉੱਤੇ ਦੇ ਵਿੱਚ ਜਿਹੜੀਆਂ ਗੜਬੜੀਆਂ ਕੀਤੀਆਂ ਬੀਜੇਪੀ ਨੇ ਤੇ ਚੋਣ ਕਮਿਸ਼ਨ ਨੇ, ਇਹਦੇ ਖਿਲਾਫ ਵੀ ਬੋਲੇ ਆ। ਇਸ ਕਰਕੇ ਉਹ ਕਹਿੰਦੇ ਜੀ ਕਿ ਬਹੁਤ ਇਹ ਨੁਕਸਾਨਦਾਇਕ ਗੱਲ ਹੈਗੀ ਆ ਤੇ ਰਾਹੁਲ ਗਾਂਧੀ ਨੂੰ ਪ੍ਰੋਪਰ ਸਿਕਿਉਰਿਟੀ ਮੁਹੱਈਆ ਕਰਾਈ ਜਾਵੇ। ਪਰ ਕਾਂਗਰਸ ਦੇ ਇੱਕ ਨੇਤਾ ਨੇ ਗੱਲ ਕਹੀ ਹੈ, ਬੀਬੀ ਨੇ, ਉਹ ਕਹਿੰਦੇ ਸੁਪ੍ਰਿਆ ਸ਼੍ਰੀਨੇਤ ਉਹਦਾ ਨਾਂ, ਉਹਨੇ ਇਹ ਗੱਲ ਕਹੀ ਹੈ ਜੀ ਕਿ ਜਿਹੜਾ ਵਕੀਲ ਆ ਮਿਲੰਦ, ਉਹਦੇ ਵੱਲੋਂ ਰਾਹੁਲ ਗਾਂਧੀ ਦੇ ਨਾਲ ਕੋਈ ਰਾਏ ਕਰਕੇ, ਕੋਈ ਸਹਿਮਤੀ ਲੈ ਕੇ ਤੇ ਇਹ ਨਹੀਂ ਆਪਣੀ ਅਰਜ਼ੀ ਦਾਖਲ ਕੀਤੀ ਗਈ ਵੀ ਭਾਈ ਰਾਹੁਲ ਗਾਂਧੀ ਦੀ ਜਾਨ ਨੂੰ ਖਤਰਾ। ਉਹ ਕਹਿੰਦੇ ਜੀ ਕਿ ਇਹ ਉਹਨਾਂ ਨੇ ਆਪਦੀ ਮਰਜ਼ੀ ਦੇ ਆਧਾਰ ਦੇ ਉੱਤੇ ਗੱਲ ਕਰਤੀ ਆ ਤੇ ਉਹ ਕੱਲ੍ਹ ਨੂੰ ਆਪਣੀ ਅਰਜ਼ੀ ਯਾਨੀ ਕਿ ਅੱਜ ਯਾਨੀ ਕਿ 14 ਅਗਸਤ ਨੂੰ ਤੇ ਇਹ ਅਦਾਲਤ ਦੇ ਵਿੱਚੋਂ ਵਾਪਸ ਲੈ ਲੈਣਗੇ। ਉਹ ਕਹਿੰਦੇ ਜੀ ਕਿ ਇਹ ਸਾਡੇ ਮਸ਼ਵਰੇ ਦੇ ਨਾਲ ਨਹੀਂ ਕੁਝ ਹੋਇਆ, ਇਹ ਇਹਨਾਂ ਨੇ ਆਪਣੀ ਇੱਛਾ ਦੇ ਮੁਤਾਬਕ, ਆਪਣੀ ਭਾਵਨਾ ਦੇ ਮੁਤਾਬਕ ਸਾਰੀ ਗੱਲ ਕਰਤੀ ਆ, ਜਦ ਕਿ ਇਹ ਰਾਹੁਲ ਗਾਂਧੀ ਨੇ ਬਿਲਕੁਲ ਨਹੀਂ ਗੱਲ ਕਹੀ ਜੀ।
ਜੀ, ਤੇ ਟਹਿਣਾ ਸਾਹਿਬ, ਆਮ ਆਦਮੀ ਪਾਰਟੀ ਦੇ ਇੱਕ ਵਿਧਾਇਕ ਹੈ, ਕਹਿੰਦੇ ਲੁਧਿਆਣੇ ਤੋਂ ਸੜਕ ਹਾਦਸਾ ਹੋ ਗਿਆ ਜੀ।
ਹਾਂ ਬਿਲਕੁਲ ਜੀ, ਸੜਕ ਹਾਦਸਾ ਹੋਇਆ, ਦੁੱਖ ਹੋਇਆ ਜੀ ਇਸ ਗੱਲ ਦੇ ਉੱਤੇ ਵੀ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੀ ਵਿਧਾਇਕਾ ਰਜਿੰਦਰਪਾਲ ਕੌਰ ਛੀਨਾ, ludhiana ਸਾਊਥ ਤੋਂ ਇਹ ਵਿਧਾਨ ਸਭਾ ਦੀ ਮੈਂਬਰ ਆ, ਇਹ ਤੇ ਕੁਝ ਕੁ ਆਮ ਆਦਮੀ ਪਾਰਟੀ ਦੇ ਹੋਰ ਵਿਧਾਇਕ ਤੇ ਗਏ ਸੀਗੇ ਜੀ ਅਮਰੀਕਾ ਦੇ ਵੱਲ। ਅਮਰੀਕਾ ਦੇ ਵਿੱਚ ਲਾਭ ਸਿੰਘ ਉਗੋਕੇ ਤੇ ਹੋਰ ਵੀ ਕਈ ਜਿਹੜੇ ਮਨਜੀਤ ਸਿੰਘ ਬਿਲਾਸਪੁਰੀ, ਉਹਦੇ ਵਿੱਚ ਆਪਾਂ ਗੱਲ ਕਰ ਲਈਏ ਦਿਨੇਸ਼ ਚੱਢਾ, ਇਹਦੇ ਵਿੱਚ ਦੇਵ ਮਾਨ ਤੇ ਕਈ ਹੋਰ ਜਿਹੜੇ ਆ ਆਮ ਆਦਮੀ ਪਾਰਟੀ ਦੇ ਵਿਧਾਇਕ ਗਏ ਸੀ, ਵਿੱਚ ਰਜਿੰਦਰਪਾਲ ਕੌਰ ਛੀਨਾ ਵੀ ਸੀ। ਰਜਿੰਦਰਪਾਲ ਕੌਰ ਛੀਨਾ ਨੇ ਜਿਹੜੇ ਉਹ ਜਦੋਂ ਹੁਣ ਵਾਪਸ ਆ ਰਹੇ ਸੀਗੇ ਅਮਰੀਕਾ ਤੋਂ ਤੇ ਜਦੋਂ ਦਿੱਲੀ ਪਹੁੰਚੇ ਤੇ ਦਿੱਲੀਓਂ ਉਹਨਾਂ ਨੇ ਲੁਧਿਆਣੇ ਆਉਣਾ ਤੇ ਖਨੌਰੀ ਬਾਰਡਰ ਦੇ ਕੋਲੇ ਇਹਨਾਂ ਦੀ ਇਨੋਵਾ ਗੱਡੀ ਆ ਉਹ ਹਾਦਸਾਗ੍ਰਸਤ ਹੋ ਗਈ। ਇਹਨਾਂ ਦੀ ਗੱਡੀ ਆ ਜਿਹੜੀ ਉਹ ਡਿਵਾਈਡਰ ਦੇ ਵਿੱਚ ਵੱਜੀ, ਕਹਿੰਦੇ ਇਹ ਗੱਡੀ ਦੇ ਮੂਹਰੇ ਕੁਝ ਆ ਗਿਆ ਸੀ, ਫਿਰ ਇਹ ਡਿਵਾਈਡਰ ਦੇ ਵਿੱਚ ਵੱਜੀ, ਗੱਡੀ ਡੈਮੇਜ ਹੋਈ ਦੀਆਂ ਫੋਟੋਆਂ ਖਬਰਾਂ ਮੇਰੇ ਖਿਆਲ ਸਾਰਿਆਂ ਨੇ ਦੇਖੀਆਂ ਹੋਣੀਆਂ, ਪਰ ਇਹਨਾਂ ਦੀ ਜ਼ਿੰਦਗੀ ਦਾ ਬਚਾਅ ਹੋ ਗਿਆ। ਇਹਨਾਂ ਦਾ ਡਰਾਈਵਰ, ਇਹ ਆਪ ਤੇ ਇਹਨਾਂ ਦਾ ਗਨਮੈਨ, ਇਹ ਸਾਰੇ ਜ਼ਖਮੀ ਹੋ ਗਏ ਆ। ਤੇ ਬੀਬੀ ਰਜਿੰਦਰਪਾਲ ਕੌਰ ਛੀਨਾ ਦੇ ਇੰਨੀਆਂ ਕੁ ਸੱਟਾਂ ਲੱਗੀਆਂ ਕਿ ਇਹਨਾਂ ਦੇ ਚਿਹਰੇ ਦੇ ਉੱਤੇ 45 ਟਾਂਕੇ ਲੱਗੇ ਆ। 45 ਟਾਂਕੇ ਇਹਨਾਂ ਦੇ ਚਿਹਰੇ ਦੇ ਉੱਤੇ ਲਾਉਣੇ ਪਏ ਆ। ਜ਼ਿੰਦਗੀ ਦਾ ਬਚਾਅ ਹੋ ਗਿਆ, ਖਤਰੇ ਤੋਂ ਬਾਹਰ ਆ, ਪਰ ਦੇਖੋ ਇੱਕ ਤਾਂ ਦਰਦ ਤੇ ਇੱਕ ਚਿਹਰੇ ਦੀ ਪਛਾਣ ਤੇ ਕਈ ਗੱਲਾਂ ਜਿਹੜੀਆਂ ਨੁਕਸਾਨ ਦੇ ਵਿੱਚ ਆ। ਸੋ ਇਹ ਹੈ ਕਿ ਜ਼ਿੰਦਗੀ ਬਚਾਅ ਹੋ ਗਈ, ਪਰ ਤੁਸੀਂ ਦੇਖੋ ਵੀ ਸੜਕਾਂ ਦੇ ਉੱਤੇ ਮੌਤ ਕਿਵੇਂ ਨੱਚਦੀ ਆ ਤੇ ਕੁਝ ਵੀ ਹੋ ਸਕਦਾ। ਪਿਛਲੇ ਦਿਨੀ ਹਰਭਜਨ ਮਾਨ ਤੇ ਉਹ ਵੀ ਇਸੇ ਥਾਂ ਦੇ ਉੱਤੇ ਹੀ ਜਦੋਂ ਆਉਂਦੇ ਸੀਗੇ ਦਿੱਲੀ ਤੋਂ ਚੰਡੀਗੜ੍ਹ ਨੂੰ ਮੁੜ ਕੇ, ਤੇ ਇਸੇ ਥਾਂ ਦੇ ਉੱਤੇ ਪਸ਼ੂ ਸਾਹਮਣੇ ਆ ਗਿਆ ਸੀ, ਇਹਨਾਂ ਦੀ ਕਾਰ ਜਿਹੜੀ ਉਦੋਂ ਪਲਟ ਗਈ ਸੀ, ਉਹਨਾਂ ਦੀ ਜ਼ਿੰਦਗੀ ਦਾ ਵੀ ਬੜੀ ਮੁਸ਼ਕਲ ਨਾਲ ਬਚਾਅ ਹੋਇਆ। ਵੀ ਨਿੱਤ ਇਹੋ ਜਿਹੀਆਂ ਖਬਰਾਂ ਆਉਂਦੀਆਂ।
ਜੀ, ਤੇ ਟਹਿਣਾ ਸਾਹਿਬ, ਉਧਰ ਵਿਦਿਆਰਥੀਆਂ ਨੂੰ ਲੈ ਕੇ ਵੀ ਇੱਕ ਖਬਰ ਆਈ ਹੈ ਜੀ ਕਿ Punjab ਦੇ ਜਿਹੜੇ ਵਿਦਿਆਰਥੀ ਨੇ ਉਹ ਸਟੱਡੀ ਲੋਨ ਦੇ ਦਬਾਅ ਹੇਠ ਨੇ ਜੀ ਇਸ ਵੇਲੇ।
ਹਾਂ ਬਿਲਕੁਲ ਜੀ, ਉਹ ਸਟੱਡੀ ਲੋਨ ਦੇ ਦਬਾਅ ਦੇ ਹੇਠਾਂ, ਵੈਸੇ ਤਾਂ ਚਲੋ ਦੁਨੀਆ ਭਰ ਦੇ ਵਿੱਚ ਵੱਖ-ਵੱਖ ਦੇਸ਼ਾਂ ਦੇ ਵਿੱਚ ਵਿਦਿਆਰਥੀ ਸਟੱਡੀ ਲੋਨ ਲੈਂਦੇ ਆ, ਪੜ੍ਹਾਈ ਵਾਸਤੇ ਲੈਣੇ ਪੈਂਦੇ ਉਚੇਰੀ ਸਿੱਖਿਆ ਦੇ ਵਾਸਤੇ ਲੋਨ, ਪਰ ਉੱਥੇ ਇੱਕ ਸਿਸਟਮ ਆ ਵੀ ਜਦੋਂ ਵਿਦਿਆਰਥੀ ਨੂੰ ਉਸੇ ਨੂੰ ਰੁਜ਼ਗਾਰ ਮਿਲ ਜਾਂਦਾ ਤੇ ਫਿਰ ਉਹ ਉਹਦੀ ਸਹੂਲਤ ਦੇ ਮੁਤਾਬਕ, ਉਹਦੀ ਰਾਏ ਦੇ ਮੁਤਾਬਕ, ਉਹਦੀ ਇੱਛਾ ਦੇ ਮੁਤਾਬਕ ਉਹਦੀ ਤਨਖਾਹ ਦੇ ਵਿੱਚੋਂ ਆਸਾਨ ਕਿਸ਼ਤਾਂ ਦੇ ਰਾਹੀਂ ਇਹ ਲੋਨ ਕੱਟਦੇ ਆ। ਪਰ Punjab ਦੇ ਵਿੱਚ, Bharat ਦੇ ਵਿੱਚ ਇਹ ਗੱਲਾਂ ਨਹੀਂ ਆ। ਇੱਥੇ ਤਾਂ ਵਿਦਿਆਰਥੀ ਡਿਫਾਲਟਰ ਬਹੁਤ ਹੁੰਦੇ ਆ। ਮੈਂ ਕੱਲ੍ਹ ਰਿਪੋਰਟ ਪੜ੍ਹ ਕੇ ਹੈਰਾਨ ਹੋ ਗਿਆ, ਇੱਕ ਸਾਲ ਦੇ ਵਿੱਚ ਕੱਲੀਆਂ ਪਬਲਿਕ ਬੈਂਕਾਂ ਦਾ 5000 ਕਰੋੜ ਰੁਪਈਏ ਦਾ ਲੋਨ ਆ ਜਿਹੜਾ ਉਹ ਵਿਦਿਆਰਥੀ ਲੈਂਦੇ ਆ, ਲਗਭਗ 5000 ਕਰੋੜ। ਤੇ ਇਹ ਪਤਾ ਲੱਗਾ ਜੀ ਕਿ ਇਹ ਜਿਹੜੀਆਂ ਪ੍ਰਾਈਵੇਟ ਬੈਂਕਾਂ ਤੇ ਸਹਿਕਾਰੀ ਬੈਂਕਾਂ, ਇਹਨਾਂ ਦਾ ਲੋਨ ਇਸ ਤੋਂ ਵੱਖਰਾ 500 ਕਰੋੜ ਆ, ਸੌਰੀ 500 ਕਰੋੜ ਆ ਜਿਹੜਾ ਉਹ ਪਬਲਿਕ ਬੈਂਕਾਂ ਦਾ। ਤੇ ਇਹਦੇ ਵਿੱਚੋਂ ਬਹੁਤੇ ਵਿਦਿਆਰਥੀ ਜਿਹੜੇ ਉਹ ਹਰ ਸਾਲ ਡਿਫਾਲਟਰ ਹੁੰਦੇ ਆ, ਕਿਉਂਕਿ ਉਹਨਾਂ ਦੇ ਕੋਲੋਂ ਲੋਨ ਮੋੜਿਆ ਨਹੀਂ ਜਾਂਦਾ। ਜੇ ਆਪਾਂ ਇਹਦੇ ਵਿੱਚ ਪ੍ਰਾਈਵੇਟ ਬੈਂਕਾਂ ਵੀ ਜੋੜ ਲਈਏ, ਸਹਿਕਾਰੀ ਬੈਂਕਾਂ ਵੀ ਜੋੜ ਲਈਏ, ਤਾਂ ਇਹ ਲੋਨ ਆ ਜਿਹੜਾ ਉਹ ਹਰ ਸਾਲ ਕਈ ਹਜ਼ਾਰ ਬਣ ਜਾਂਦਾ। ਇਹ ਵਿਦਿਆਰਥੀ ਜਦੋਂ ਵੀ ਕੋਈ ਨਵਾਂ ਸੈਸ਼ਨ ਸ਼ੁਰੂ ਹੁੰਦਾ ਉਦੋਂ ਲੋਨ ਲੈਂਦੇ ਪਹਿਲ ਦੇ ਆਧਾਰ ਦੇ ਉੱਤੇ, ਵਿਦੇਸ਼ ਜਾਣ ਵਾਸਤੇ ਲੋਨ ਲਿਆ ਜਾਂਦਾ, MBBS ਕਰਨ ਵਾਸਤੇ ਲੋਨ ਲਿਆ ਜਾਂਦਾ, ਹੋਰ ਉਚੇਰੀ ਮਹਿੰਗੀ ਡਿਗਰੀ ਹਾਸਲ ਕਰਨ ਵਾਸਤੇ ਲੋਨ ਲਿਆ ਜਾਂਦਾ। ਪਰ ਬਦਕਿਸਮਤੀ ਇਹ ਆ ਕਿ ਬਹੁਤੇ ਵਿਦਿਆਰਥੀਆਂ ਤੋਂ ਲੋਨ ਮੋੜਿਆ ਨਹੀਂ ਜਾਂਦਾ ਤੇ ਉਹ ਡਿਫਾਲਟਰ ਹੋ ਜਾਂਦੇ ਆ।
ਜੀ, ਤੇ Punjab ਦਾ ਮੌਸਮ ਕਿਵੇਂ ਹੈ ਟਹਿਣਾ ਸਾਹਿਬ?
ਦੇਖੋ, ਜਦੋਂ ਆਪਾਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਤੇ Punjab ਦੇ ਵਿੱਚ ਮੀਂਹ ਪੈ ਰਿਹਾ, jalandhar ਦੇ ਵਿੱਚ ਇਸ ਵੇਲੇ ਮੀਂਹ ਪੈ ਰਿਹਾ ਤੇ ਆਉਂਦੇ 48 ਘੰਟਿਆਂ ਦੇ ਵਿੱਚ Punjab ਦੇ ਵਿੱਚ ਭਰਵਾਂ ਮੀਂਹ ਪੈਣ ਦੀ ਆਸ ਆ। ਅੱਜ ਯਾਨੀ ਕਿ 14 ਤਰੀਕ ਨੂੰ ਤੇ ਕੱਲ੍ਹ ਨੂੰ ਯਾਨੀ ਕਿ 15 ਤਰੀਕ ਨੂੰ Punjab ਦੇ ਵਿੱਚ ਜ਼ਬਰਦਸਤ ਮੀਂਹ ਦੀ ਆਸ ਹੈਗੀ ਆ। ਬਾਕੀ ਸਮਾਂ ਦੱਸੂਗਾ ਵੀ ਮੀਂਹ ਕਿੰਨਾ ਕੁ ਪੈਂਦਾ ਤੇ ਕਿਹੋ ਜਿਹਾ ਰੰਗ ਪੇਸ਼ ਕਰਦਾ ਜੀ।
ਜੀ, ਸੋ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।